ਸਰ, ਅੱਜ ਨੋਮੀਨੇਸ਼ਨ ਹੋਈ ਹੈ, ਕੀ ਕਹਿਣਾ ਚਾਹੁੰਦੇ?
ਅੱਜ ਬੜਾ ਕਰਮਾਂ ਤੇ ਭਾਗਾਂ ਵਾਲਾ ਦਿਨ, ਕਿਉਂਕਿ ਅੱਜ congress party ਵੱਲੋਂ ਉਮੀਦਵਾਰ ਦੇ ਤੌਰ ਤੇ ਅੱਜ ਜਿਹੜੇ ਆ ਕਾਗਜ਼ ਮੈਂ ਨਾਮਜ਼ਦ ਕੀਤੇ ਆ ਔਰ ਆਪਣੇ ਪਰਿਵਾਰ ਦੇ ਨਾਲ, ਆਪਣੇ ਮਾਤਾ ਜੀ ਦੇ ਨਾਲ, ਆਪਣੇ ਚਾਚਾ ਜੀ ਦੇ ਨਾਲ, ਆਪਣੀ ਧਰਮ ਪਤਨੀ ਦੇ ਨਾਲ ਔਰ ਆਪਣੇ ਬੇਟੇ ਦੇ ਨਾਲ ਔਰ ਇਹ ਸਾਰੇ ਔਰ ਬਾਬਾ ਨਿਰਮਲ ਸਿੰਘ ਜੀ ਦੇ ਨਾਲ ਅੱਜ ਪੇਪਰ ਦਾਖਲ ਕਰਕੇ ਆਏ ਆ।
ਬਰਾਬਰ ਕਰ ਲਾ, ਫਿਰ ਬਰਾਬਰ ਕਰ ਲਾ, ਤਾਂ ਕਰ ਲਾ।
ਔਰ ਇਸ ਤੋਂ ਬਾਅਦ ਹੁਣ ਚੋਣ ਦਾ ਆਗਾਜ਼ ਪਹਿਲਾਂ ਵੀ ਕੀਤਾ ਸੀ ਔਰ ਵੱਧ ਚੜ੍ਹ ਕੇ ਜਿਹੜਾ ਹੈ ਕਿ ਉਹ ਵੱਖ-ਵੱਖ ਪ੍ਰੋਗਰਾਮਾਂ ਤੇ ਜਾ ਰਹੇ ਹਾਂ। ਹੁਣ ਇਸ ਤੋਂ ਬਾਅਦ ਰੈਲੀ ਆ, ਰੈਲੀ ਤੇ ਪਹੁੰਚ ਰਿਹਾ ਹਾਂ।
ਸਰ, ਆਪਣਾ ਤੁਹਾਡੇ ਜਿਹੜੇ ਕਵਰਿੰਗ ਕੈਂਡੀਡੇਟ ਕੌਣ ਹੈਗੇ ਨੇ ਤੁਹਾਡੇ?
ਨੋਮੀਨੇਸ਼ਨ ਵੇਲੇ ਤੁਸੀਂ ਭਾਵੁਕ,
ਉਹ ਮੇਰੇ ਮਿਸਿਜ ਨੇ ਮਨਮੀਤ ਕੌਰ।
ਸਰ, ਆਪਣੇ ਕਿਹੜੇ ਮੁੱਦੇ ਲੈ ਕੇ ਹੁਣ ਚੱਲ ਰਹੇ ਆਪਾਂ? ਪੰਜ ਉਮੀਦਵਾਰ ਹੋ ਗਏ, ਇੱਕ ਆਜ਼ਾਦ ਉਮੀਦਵਾਰ ਵੀ ਹੋ ਗਏ ਵਿੱਚ।
ਉਹ ਫਿਰ ਮੈਂ ਰੈਲੀ ਤੇ ਜਾ ਕੇ ਦੱਸਦਾ।
ਮੈਂ ਕਿਹਾ ਜੀ, ਇਹ kulbir jeera ਜੀ, ਨੋਮੀਨੇਸ਼ਨ ਵੇਲੇ ਭਾਵੁਕ ਜੀ ਨਜ਼ਰ ਆਏ, ਪਿਤਾ ਜੀ ਨੂੰ ਯਾਦ ਕਰਦੇ ਤੁਸੀਂ ਦੇਖਿਆ ਸੀ ਉੱਥੇ।
ਗੱਲ ਇਹ ਆ ਕਿ ਬਾਪੂ ਤਾਂ ਬਾਪੂ ਹੀ ਹੁੰਦਾ। ਅੱਜ ਜੀਰਾ ਸਾਹਿਬ ਨਾਲ ਹੁੰਦੇ ਤੇ ਗੱਲ ਹੀ ਹੋਰ ਹੋਣੀ ਸੀ, ਪਰ ਗੱਲ ਇਹ ਆ ਕਿ ਅੱਜ ਸਾਰਾ ਪਰਿਵਾਰ ਨਾਲ ਹੈ। ਉਹ ਵੀ ਇਸ ਗੱਲ ਨੂੰ ਮੈਂ ਕਹਿੰਦਾ ਕਿ ਪਰਮਾਤਮਾ ਦੇ ਚਰਨਾਂ 'ਚ ਨੇ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਸਾਰਾ ਇਲੈਕਸ਼ਨ ਜਿਹੜਾ ਲੜ ਰਿਹਾ।
ਸਰ, ਅੱਜ ਨੋਮੀਨੇਸ਼ਨ ਹੋਈ ਹੈ, ਕੀ ਕਹਿਣਾ ਚਾਹੁੰਦੇ?
ਅੱਜ ਬੜਾ ਕਰਮਾਂ ਤੇ ਭਾਗਾਂ ਵਾਲਾ ਦਿਨ, ਕਿਉਂਕਿ ਅੱਜ congress party ਵੱਲੋਂ ਉਮੀਦਵਾਰ ਦੇ ਤੌਰ ਤੇ ਅੱਜ ਜਿਹੜੇ ਆ ਕਾਗਜ਼ ਮੈਂ ਨਾਮਜ਼ਦ ਕੀਤੇ ਆ ਔਰ ਆਪਣੇ ਪਰਿਵਾਰ ਦੇ ਨਾਲ, ਆਪਣੇ ਮਾਤਾ ਜੀ ਦੇ ਨਾਲ, ਆਪਣੇ ਚਾਚਾ ਜੀ ਦੇ ਨਾਲ, ਆਪਣੀ ਧਰਮ ਪਤਨੀ ਦੇ ਨਾਲ ਔਰ ਆਪਣੇ ਬੇਟੇ ਦੇ ਨਾਲ ਔਰ ਇਹ ਸਾਰੇ ਔਰ ਬਾਬਾ ਨਿਰਮਲ ਸਿੰਘ ਜੀ ਦੇ ਨਾਲ ਅੱਜ ਪੇਪਰ ਦਾਖਲ ਕਰਕੇ ਆਏ ਆ।
ਬਰਾਬਰ ਕਰ ਲਾ, ਫਿਰ ਬਰਾਬਰ ਕਰ ਲਾ, ਤਾਂ ਕਰ ਲਾ।
ਔਰ ਇਸ ਤੋਂ ਬਾਅਦ ਹੁਣ ਚੋਣ ਦਾ ਆਗਾਜ਼ ਪਹਿਲਾਂ ਵੀ ਕੀਤਾ ਸੀ ਔਰ ਵੱਧ ਚੜ੍ਹ ਕੇ ਜਿਹੜਾ ਹੈ ਕਿ ਉਹ ਵੱਖ-ਵੱਖ ਪ੍ਰੋਗਰਾਮਾਂ ਤੇ ਜਾ ਰਹੇ ਹਾਂ। ਹੁਣ ਇਸ ਤੋਂ ਬਾਅਦ ਰੈਲੀ ਆ, ਰੈਲੀ ਤੇ ਪਹੁੰਚ ਰਿਹਾ ਹਾਂ।
ਸਰ, ਆਪਣਾ ਤੁਹਾਡੇ ਜਿਹੜੇ ਕਵਰਿੰਗ ਕੈਂਡੀਡੇਟ ਕੌਣ ਹੈਗੇ ਨੇ ਤੁਹਾਡੇ?
ਨੋਮੀਨੇਸ਼ਨ ਵੇਲੇ ਤੁਸੀਂ ਭਾਵੁਕ,
ਉਹ ਮੇਰੇ ਮਿਸਿਜ ਨੇ ਮਨਮੀਤ ਕੌਰ।
ਸਰ, ਆਪਣੇ ਕਿਹੜੇ ਮੁੱਦੇ ਲੈ ਕੇ ਹੁਣ ਚੱਲ ਰਹੇ ਆਪਾਂ? ਪੰਜ ਉਮੀਦਵਾਰ ਹੋ ਗਏ, ਇੱਕ ਆਜ਼ਾਦ ਉਮੀਦਵਾਰ ਵੀ ਹੋ ਗਏ ਵਿੱਚ।
ਉਹ ਫਿਰ ਮੈਂ ਰੈਲੀ ਤੇ ਜਾ ਕੇ ਦੱਸਦਾ।
ਮੈਂ ਕਿਹਾ ਜੀ, ਇਹ kulbir jeera ਜੀ, ਨੋਮੀਨੇਸ਼ਨ ਵੇਲੇ ਭਾਵੁਕ ਜੀ ਨਜ਼ਰ ਆਏ, ਪਿਤਾ ਜੀ ਨੂੰ ਯਾਦ ਕਰਦੇ ਤੁਸੀਂ ਦੇਖਿਆ ਸੀ ਉੱਥੇ।
ਗੱਲ ਇਹ ਆ ਕਿ ਬਾਪੂ ਤਾਂ ਬਾਪੂ ਹੀ ਹੁੰਦਾ। ਅੱਜ ਜੀਰਾ ਸਾਹਿਬ ਨਾਲ ਹੁੰਦੇ ਤੇ ਗੱਲ ਹੀ ਹੋਰ ਹੋਣੀ ਸੀ, ਪਰ ਗੱਲ ਇਹ ਆ ਕਿ ਅੱਜ ਸਾਰਾ ਪਰਿਵਾਰ ਨਾਲ ਹੈ। ਉਹ ਵੀ ਇਸ ਗੱਲ ਨੂੰ ਮੈਂ ਕਹਿੰਦਾ ਕਿ ਪਰਮਾਤਮਾ ਦੇ ਚਰਨਾਂ 'ਚ ਨੇ ਔਰ ਉਹਨਾਂ ਦੇ ਆਸ਼ੀਰਵਾਦ ਨਾਲ ਹੀ ਸਾਰਾ ਇਲੈਕਸ਼ਨ ਜਿਹੜਾ ਲੜ ਰਿਹਾ।
ਠੀਕ।